ਕਾਗਜ਼ ਸ਼ਰਿਆਂ ਬਿਕ ਰਿਆ ਅਮਰਸਰ ਸ਼ਹਿਰ ਦੇ ਵਿੱਚ ਧੜਾ ਸੱਤਾ ਜਿੱਟਾ ਜਿਹੜੀ ਚੀਜ਼ ਮਰਜੀ ਤੁਸੀਂ ਲੈ ਲਓ ਜਾ ਕੇ ਮੇਰਾ ਦਵਾਈ ਭਾਵੇਂ ਕਿਤੇ ਲੇਟ ਮਿਲੇ ਤੁਹਾਡੇ ਕੋਲ ਛੱਟ ਪਹੁੰਚ ਜਾਂਦਾ ਕਦੀ ਉਹਦੇ ਦੀ ਚਿੰਤਾ ਕੀਤੀ ਕਿ ਕੌਣ ਜ਼ਿੰਮੇਵਾਰ ਲੈਣਾ ਚਾਹੀਦਾ ਨਕਲੀ ਬੀ ਨਕਲੀ ਦਵਾਈਆਂ ਨਕਲੀ ਦੁੱਧ ਇਹਦਾ ਚੀਜ਼ਾਂ ਲਗਦੀ ਕਿ ਇਹਦਾ ਧਿਆਨ ਗਿਆ ਕੀ ਇਹ ਬਦਨਾਮੀ ਦੇ ਕਾਰਨ ਨਹੀਂ ਕਿ ਆ ਪੌਦਾ ਹੱਲ ਨਹੀਂ ਕੱਢਦੇ ਭਾਗ ਕੇ ਉਹਨਾਂ ਦੀ ਗੱਲ ਨਹੀਂ ਸੁਣਦੇ ਭਾਗ ਕੇ ਉਹਨਾਂ ਦਾ ਹੱਲ ਘਟੋ ਜਿਹੜਾ ਜਿਹੜਾ ਬੈਜਿਟੇਸ਼ਨ ਹੋ ਰਿਹਾ ਕੋਈ ਉਹਦੇ ਚ ਇੰਡਸਟਰੀ ਸਾਲ-ਸਾਲ ਪਰ ਲੋਕ ਬੈਠੇ ਰਹਿਣ ਕੋਈ ਧਿਆਨ ਨਹੀਂ ਕਾ ਉਸ ਗੱਲ ਤੇ ਇਹਸ ਮੁੱਦੇ ਨੂੰ ਇੱਕ 2 ਦਿਨਾਂ ਦੀ ਨਿਊਜ਼ ਬਣਾਉਣ ਵਾਸਤੇ ਬਹੁਤ ਹਾਈਲਾਈਟ ਕੀਤਾ ਜਾ ਰਿਹਾ ਪਰ ਇਹਦੇ ਪਿੱਛੇ ਸਾਨੂੰ ਝਾਕਣ ਦੀ ਲੋੜ ਹੈ ਕਿ ਇਤੋਂ ਸਿੱਖਿਆ ਕੀ ਲੈਣੀ ਜੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਨਹੀਂ ਮਿਲਦੇ ਜਾਂ ਟਾਈਮ ਨਹੀਂ ਮਿਲਦਾ ਤੁਸੀਂ ਆਲ ਪਾਰਟੀ ਮੀਟਿੰਗ ਪੰਜਾਬ ਦੀ ਬੁਲਾਓ ਉੱਥੇ ਦੱਸੋ ਵੀ ਆਹ ਹਾਲਾਤ ਨੇ ਸਾਡੀ ਗੱਲ ਨਹੀਂ ਸੁਣੀ ਜਾਂਦੀ ਸਾਰੇ ਚੱਲਦੇ ਸਾਰੇ ਐਮਪੀ ਚੱਲਦੇ ਸਾਰੇ ਜਾ ਕੇ ਮਿਲਦੇ ਆ ਅੱਜ ਤੋਂ ਪਹਿਲਾਂ ਮੈਂ ਤੁਹਾਡਾ ਸ਼ੁਕਰੀਆ ਦਤਾ ਕਰਦਾ ਸਾਰੇ ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਤੇ ਸੋਸ਼ਲ ਮੀਡੀਆ ਦੇ ਜਿੰਨੇ ਵੀ ਤੁਸੀਂ ਆ ਚਰਨਲਿਸਟ ਇੱਥੇ ਆਏ ਜੀ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਅੱਜ ਦਾ ਜਿਹੜਾ ਪ੍ਰੈਸ ਦਾ ਮੁੱਖ ਕਾਰਨ ਹੈ ਉਹਦੇ ਵਿੱਚ ਮੈਂ ਆਪ ਜੀ ਦਾ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਕੱਲ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਆਪਣੀ ਚਿੰਤਾ ਜਤਾਈ ਜਿਹੜਾ ਫਲਾਈਟ ਦੇ ਵਿੱਚ ਸਾਡੇ ਪ੍ਰਵਾਸੀ ਪ੍ਰਵਾਸ ਦੇ ਵਿੱਚ ਜਿਹੜੇ ਸਾਡੇ ਇਲੀਗਲ ਤੌਰ ਤੇ ਬੱਚੇ ਕ੍ਰਾਸ ਕਰਕੇ ਉੱਥੇ ਅਮਰੀਕਾ ਗਏ ਸੀ ਉਹਨਾਂ ਦੀ ਚਿੰਤਾ ਜ਼ਾਹਿਰ ਕੀਤੀ ਉਦੋਂ ਬੜੇ ਤਰ੍ਹਾਂ ਦੇ ਸਵਾਲ ਖੜੇ ਕੀਤੇ ਪਹਿਲੀ ਗੱਲ ਇਹ ਹੈ ਕਿ ਇਹ ਜੋ ਕੁਝ ਵੀ ਹੋ ਰਿਹਾ ਇਹਦੀ ਅਸੀਂ ਜਦੋਂ ਪਾਰਲੀਮੈਂਟ ਸੀ ਉਦੋਂ ਅਸੀਂ ਸਿੰਬੋਲਿਕ ਤੌਰ ਤੇ ਸਾਡੀ ਪਾਰਟੀ ਵੱਲੋਂ ਸਾਡੇ ਮਾਨਯੋਗ ਲੀਡਰ ਜਿਹੜੇ ਹਾਊਸ ਦੇ ਲੀਡਰ ਹੈ ਰਾਉਲ ਗਾਂਧੀ ਜੀ ਵੱਲੋਂ ਅਸੀਂ ਇੱਕ ਐਜੀਟੇਸ਼ਨ ਵੀ ਮਾਰ ਕੀਤਾ ਇੱਕ ਸਿੰਬੋਲਿਕ ਐਜੀਟੇਸ਼ਨ ਵੀ ਕੀਤਾ ਸੀ ਹੱਥਾਂ ਨੂੰ ਹੱਥ ਕੜੀਆਂ ਲਾ ਕੇ ਤਾਂ ਕਿ ਦੇਸ਼ ਨੂੰ ਪਤਾ ਲੱਗ ਸਕੇ ਕਿ ਸਾਡੇ ਬੱਚੇ ਕਿਸ ਸਿਚੁਏਸ਼ਨ ਜਾ ਰਹੇ ਕਿਉਂਕਿ ਅਸੀਂ ਜਿੱਥੇ ਇੱਕ ਅ ਵੱਡੀ ਇਕਨੋਮੀ ਦੀ ਸ਼ਕਤੀਬੰਨ ਜਾ ਰਹੇ ਆ 5 ਟ੍ਰਿਲੀਅਨ ਦੀ ਪਰ ਅੱਜ ਦੇ ਹਾਲਾਤ ਕੀ ਨੇ ਸਾਡੇ ਸੋ ਪਹਿਲੀ ਗੱਲ ਤੇ ਹੈ ਕਿ ਉਸ ਤੋਂ ਬਾਅਦ ਉਸ ਸਮੇਂ ਚੋਣ ਹੋ ਰਹੀ ਸੀ ਦਿੱਲੀ ਦੇ ਵਿੱਚ ਅਸੀਂ ਇਹ ਸਮਝਦੇ ਹਾਂ ਕਿ ਦੋਵੇਂ ਹੀ ਉੱਥੇ ਬਿਜ਼ੀ ਨੇ ਚੋਣ ਤੋਂ ਬਾਅਦ ਇਹਨਾਂ ਦਾ ਤਿਆਰ ਹੋਏਗਾ ਉਸ ਦਿਨ ਇਲੈਕਸ਼ਨ ਦਾ ਦਿਨ ਸੀ ਜਦ ਦਿਨ ਇਹਨਾਂ ਨੇ ਜਹਾਜ਼ ਜਿਹੜਾ ਸੀ ਅਮਰਸਰ ਉਤਾਰਿਆ ਦਿੱਲੀ ਨਹੀਂ ਉਤਾਰਿਆ ਉਹਦੇ ਜਦ ਕਿ ਜ਼ਿਆਦਾਤਰ ਗੁਜਰਾਤੀ ਸਾਡੇ ਨਾਗਰਿਕ ਸਨ ਸਾਡੇ ਦੇਸ਼ ਦੇ ਗੁਜਰਾਤ ਤੋਂ ਪੰਜਾਬ ਤੋਂ ਯੂਪੀ ਤੋਂ ਹਰਿਆਣਾ ਤੋਂ ਸਾਰੇ ਅਲੱਗ-ਅਲੱਗ ਅ ਜਗ੍ਹਾ ਤੋਂ ਸੀ ਉਹ ਸੀ ਇਲੈਕਸ਼ਨ ਦਾ ਚੋਣ ਦਾ ਕਾਰਨ ਸਮਝਿਆ ਕਿ ਸ਼ਾਇਦ ਉਹਦੇ ਕਰਕੇ ਨਹੀਂ ਆ ਰਿਹਾ ਪਰ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਨਾਲ ਗੱਲ ਕਰ ਰਹੇ ਨੇ ਇਹਨਾਂ ਦਾ ਫਰਜ਼ ਮੰਨਦਾ ਸੀ ਇਹਨਾਂ ਦਿਨਾਂ ਦੇ ਵਿੱਚ ਪ੍ਰਾਈਮ ਮਿਨਿਸਟਰ ਤੋਂ ਜਾਂ ਹੋਮ ਮਿਨਿਸਟਰ ਤੋਂ ਕਿਸੇ ਤੋਂ ਟਾਈਮ ਲੈਂਦੇ ਕਿ ਆ ਸਾਡੇ ਮਸਲੇ ਨੇ ਇਹਨਾਂ ਨੂੰ ਤੁਸੀਂ ਐਡਰੈਸ ਕਰੋ ਇਹ ਕੋਈ ਤਰੀਕਾ ਨਹੀਂ ਕਿ ਅਗਰ ਤੁਸੀਂ ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਲੈ ਕੇ ਆ ਰਹੇ ਜੇ ਪ੍ਰਾਈਮ ਮਿਨਿਸਟਰ ਉਥੇ ਗੱਲ ਕਰਨ ਪ੍ਰਾਈਮ ਮਿਨਿਸਟਰ ਹਣ ਗਏ ਵੀ ਸੀ ਉਥੇ ਯੂਐਸਏ ਦੇ ਵਿੱਚ ਪਰ ਕਿਸੇ ਨੇ ਉਹ ਗੱਲ ਦੇ ਉੱਤੇ ਤਵੱਜੋ ਨਹੀਂ ਦਿੱਤੀ ਅੱਜ ਜਦੋਂ ਆਉਣ ਵਾਲੇ ਆ ਫਿਰ ਪ੍ਰੈਸ ਕਾਨਫਰੰਸ ਹੋ ਗਈ ਕਿ ਅਸੀਂ ਪੰਜਾਬੀਆਂ ਨੂੰ ਬਦਨਾਮ ਕੀਤਾ ਜਾ ਰਿਹਾ ਪੰਜਾਬ ਬਦਨਾਮ ਹੋ ਗਿਆ ਪਹਿਲੀ ਗੱਲ ਤੇ ਹੈ ਕਿ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਪਹਿਲਾਂ ਹੀ ਬਦਨਾਮ ਕੀਤਾ ਗਿਆ ਹੈ ਗੁੰਡਾਗਰਦੀ ਨੂੰ ਲੈ ਕੇ ਲਾਅ ਐਂਡ ਆਰਡਰ ਨੂੰ ਲੈ ਕੇ ਡਰੱਗਸ ਨੂੰ ਲੈ ਕੇ ਜਿਹੜੇ ਵਾਅਦੇ ਕਰਕੇ ਤੁਸੀਂ ਆਏ ਸੋ ਉਹ ਕਿਤੇ ਵੀ ਅ ਦਿਖਦੇ ਨਹੀਂਗੇ ਧਰਤੀ ਦੇ ਉੱਤੇ ਪੰਜਾਬ ਪਹਿਲੇ ਹੀ ਬਦਨਾਮ ਹੈ ਕਿਉਂਕਿ ਪੰਜਾਬ ਦਾ ਮਾਡਲ ਲੈ ਕੇ ਤੁਸੀਂ ਦਿੱਲੀ ਗਏ ਤੇ ਦਿੱਲੀ ਦਾ ਮਾਡਲ ਜਿਹੜਾ ਇਸ ਕਰਕੇ ਲੋਕਾਂ ਨੇ ਐਕਸੈਪਟ ਨਹੀਂ ਕੀਤਾ ਕਿ ਜੇ ਪੰਜਾਬ 'ਚ ਇਹ ਹਾਲਾਤ ਹੋ ਗਿਆ ਉਹਨਾਂ ਨੇ ਦੁਬਾਰਾ ਤੁਹਾਨੂੰ ਸਵੀਕਾਰ ਨਹੀਂ ਕੀਤਾ ਇਹ ਆਪਾਂ ਨੂੰ ਸਮਝਣਾ ਚਾਹੀਦਾ ਕਿ ਜਿਹੜੇ ਬੱਚੇ ਜਾ ਗਏ ਨੇ ਪ੍ਰਵਾਸ ਹੋਇਆ ਕਿਉਂ ਆ ਇਲੀਗਲ ਤੌਰ ਤੇ ਕਿਉਂ ਜਾਣਾ ਪਿਆ ਦੇਖੋ ਬੇਰਜ਼ਗਾਰੀ ਬਹੁਤ ਵੱਡੀ ਸਮੱਸਿਆ ਹੈ ਸਾਨੂੰ ਇਹਨਾਂ ਮੁਸੀਬਤਾਂ ਨੂੰ ਪ੍ਰੈਸ ਕਾਨਫਰੰਸ ਕਰਕੇ ਆਪਸ ਦੇ ਵਿੱਚ ਲੜਾਈ ਝਗੜੇ ਕਰਕੇ ਠੀਕ ਹੈ ਆਪਣਾ ਜਿਹੜਾ ਅ ਬਰੋ ਉਹਦੇ ਆਉਂ ਦਰਜ ਕਰਾਓ ਪਰ ਉਸ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਗੱਲ ਐ ਉਹ ਸਹੀ ਦਿਸ਼ਾ ਦੇ ਵੱਲ ਵੀ ਲੈ ਕੇ ਜਾਣੀ ਜਿੱਤੇ ਇਹਨਾਂ ਨੂੰ ਸਿੱਖਣ ਦੀ ਵੀ ਲੋੜ ਐ ਅੱਜ ਜਿਹੜੀ ਬੇਰੋਜ਼ਗਾਰੀ ਐ ਪੂਰੇ ਦੇਸ਼ ਦਾ ਮੁੱਦਾ ਐ ਬੇਸ਼ੱਕ ਉਹ ਚਾਏ ਜਾ ਅਜ ਤਾਰ ਕੇ ਪੰਜਾਬ ਦਾ ਮੁੱਦਾ ਕਹਿਣ ਜਾਂ ਪੰਜਾਬ ਦੇ ਹੀ ਗੱਲ ਰੱਖਣ ਪਰ ਅੱਜ ਕੱਲ ਕੋਈ ਚੀਜ਼ ਲੁਕਦੀ ਹੀ ਨਹੀਂ ਸੋਸ਼ਲ ਮੀਡੀਆ ਤੋਂ ਸਿਰੇ ਨਿਸ਼ਤਾਜਦੀਆਂ ਕਿਹੜੀ ਸਟੇਟ ਦੇ ਕਿੰਨੇ ਕਿੰਨੇ ਚ ਗਏ ਨੇ ਕਿਹੜੇ ਕਿਹੜੇ ਆ ਰਹੇ ਨੇ ਇਹ ਮਤ ਸੋਚੋ ਕਿ ਜੇ ਪੰਜਾਬ 'ਚ ਵੱਧ ਆ ਗਏ ਜਾਂ ਕੋਈ ਹੋਰ ਸਟੇਟ ਦੇ ਵੱਧ ਆ ਗਏ ਤਾਂ ਉੱਥੇ ਬਾਕੀ ਇਹ ਇਹ ਰੇਸ਼ਿਓ ਉੱਥੇ ਵੀ ਇੰਨੀ ਆ ਨਹੀਂ ਇਸ ਵੇਲੇ ਅੱਗੇ ਪ੍ਰਵਾਸ ਪੰਜਾਬ ਚ ਹੋਇਆ ਸੀ ਜਿੰਨੇ ਵੀ ਸਾਡੇ ਐਨ ਆਰ ਆਈ ਭਰਾ ਜਿਹਨਾਂ ਨੂੰ ਅਸੀਂ ਬੜੇ ਮਾਣ ਦੇ ਨਾਲ ਕਿੰਨੇ ਕਿ ਸਾਡਾ ਸਰਬਾਇਆ ਨੇ ਸਾਡੇ ਦੇਸ਼ ਦੀ ਤਰੱਕੀ 'ਚ ਬਹੁਤ ਵੱਡਾ ਹਿੱਸਾ ਪਾਉਂਦੇ ਨੇ ਪਰ ਬਹੁਤ ਤਾਤ ਦੇ ਵਿੱਚ ਉਹ ਲੋਕ ਇਸੇ ਤਰੀਕੇ ਨਾਲ ਹੀ ਉੱਥੇ ਜਗ੍ਹਾ ਤੇ ਪਹੁੰਚੇ ਨੇ ਕਿਸੇ ਕਿਸੇ ਤਰੀਕੇ 'ਚ ਪਰ ਉੱਥੇ ਚਲੋ ਇੱਕ ਹਿਊਮਨਾਈਜ਼ ਨੇ ਉਹਦੇ ਕਰਕੇ ਇਹਨਾਂ ਨੂੰ ਉੱਥੇ ਸਿਟੀਜ਼ਨਸ਼ਿਪ ਮਿਲ ਜਾਂਦੀ ਹੈ ਨੇ ਇਸ ਕਰਕੇ ਲੋਕ ਉੱਤਰ ਨੂੰ ਕਰਦੇ ਪ੍ਰਵਾਸ ਕਰਦੇ ਨੇ ਪਰ ਪ੍ਰਵਾਸ ਸਾਰੇ ਦੇਸ਼ 'ਚ ਹੋ ਰਿਹਾ ਹੈ ਇਹ ਤੇ ਹੋ ਗਿਆ ਜਿਹੜਾ ਡਿਵੈਲਪਡ ਕੰਟਰੀ ਅਮਰੀਕਾ ਹੋ ਗਿਆ ਯੂਕੇ ਹੋ ਗਿਆ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਕੈਨੇਡਾ ਬਟ ਇਹਦੇ ਨਾਲ ਦੀ ਨਾਲ ਤੁਸੀਂ ਕਿੰਨੇ ਲੋਕ ਦਿਹਾੜੀ ਕਰਨ ਦੁਬਈ ਚ ਜਾ ਰਹੇ ਨੇ ਯੂਏਈ ਚ ਜਾ ਰਹੇ ਨੇ ਏਸ਼ੀਆ ਦੇ ਕਿੰਨਾ-ਕਿੰਨਾ ਕੰਟਰੀਆਂ ਚ ਜਾ ਰਹੇ ਨੇ ਕਿਤੇ ਉਹਦੇ ਉੱਤੇ ਧਿਆਨ ਦਿੱਤਾ ਕਿਸੇ ਨੇ ਉਹ ਵੀ ਇੱਕ ਪ੍ਰਵਾਸੀ ਆ ਜਿਸ ਬੰਦੇ ਨੂੰ ਇੱਥੇ ਰੋਜ਼ਗਾਰ ਲਈ ਮਿਲ ਰਿਹਾ ਰੋਜ਼ਗਾਰ ਕਰਨ ਲਈ ਕੋਹਾਂ ਹਜ਼ਾਰਾਂ ਕੋ ਦੂਰ ਜਾ ਰਿਹਾ ਉਹਦੇ ਤੇ ਆਪਾਂ ਕਦੀ ਚਿੰਤਾ ਨਹੀਂ ਕੀਤੀ ਉੱਤੇ ਵੀ ਚਿੰਤਾ ਕਰਨ ਦੀ ਲੋੜ ਹੈ ਹਰ ਇੱਕ ਨੂੰ ਲੋੜ ਹੈ ਦੋਵਾਂ ਸਰਕਾਰਾਂ ਨੂੰ ਲੋੜ ਹੈ ਚਾਹੇ ਕੇਂਦਰ ਦੀ ਸਰਕਾਰ ਹੈ ਚਾਹੇ ਸਟੇਟ ਦੀ ਸਰਕਾਰ ਹੈ ਇਸ ਮੁੱਦੇ ਨੂੰ ਇੱਕ ਦੋ ਦਿਨਾਂ ਦੀ ਨਿਊਜ਼ ਬਣਾਉਣ ਵਾਸਤੇ ਬਹੁਤ ਹਾਈਲਾਈਟ ਕੀਤਾ ਜਾ ਰਿਹਾ ਪਰ ਇਹਦੇ ਪਿੱਛੇ ਸਾਨੂੰ ਝਾਕਣ ਦੀ ਲੋੜ ਹੈ ਕਿ ਇਤੋਂ ਸਿੱਖਿਆ ਕੀ ਲੈਣੀ ਜੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਉਹ ਨਹੀਂ ਮਿਲਦੇ ਜਾਂ ਟਾਈਮ ਨਹੀਂ ਮਿਲਦਾ ਤੁਸੀਂ ਆਲ ਪਾਰਟੀ ਮੀਟਿੰਗ ਪੰਜਾਬ ਦੀ ਬੁਲਾਓ ਉੱਥੇ ਦੱਸੋ ਵੀ ਆ ਹਾਲਾਤ ਨੇ ਸਾਡੀ ਗੱਲ ਨਹੀਂ ਸੁਣੀ ਜਾਂਦੀ ਸਾਰੇ ਚੱਲਦੇ ਆ ਸਾਰੇ ਐਮਪੀ ਚੱਲਦੇ ਆ ਸਾਰੇ ਜਾ ਕੇ ਮਿਲਦੇ ਆ ਕਿ ਆ ਜਿਹੜੇ ਮੁੱਦੇ ਨੇ ਤੁਸੀਂ ਸਾਰੀਆਂ ਸਟੇਟਾਂ ਦੇ ਬੱਚੇ ਆ ਰਹੇ ਕਦੀ ਕਿਸੇ ਸਟੇਟ ਚ ਉਤਾਰ ਦੋ ਕਦੀ ਕਿਸੇ ਸਟੇਟ ਚ ਉਤਾਰ ਦੋ ਤਾਂ ਕਿ ਜਿਹੜੀ ਇੱਕ ਸਵਾਲ ਹੈ ਸਾਡੇ ਮਨ ਦੇ ਉੱਤੇ ਉਹ ਸਵਾਲ ਦਾ ਹੱਲ ਵੀ ਹੋਣਾ ਚਾਹੀਦਾ ਦੂਜੀ ਗੱਲ ਜਿਹੜੀਆਂ ਬਦਨਾਮੀਆਂ ਨੇ ਪੰਜਾਬ ਦੀਆਂ ਆਪਾਂ ਇੱਕ ਏਸ ਬਦਨਾਮੀ ਦੇ ਨਾਲ ਪੰਜਾਬ ਨੇ ਨਹੀਂ ਬਦਲਾਮ ਹੋਣਾ ਜਿਹੜੀਆਂ ਬਦਨਾਮੀਆਂ ਸਾਡੇ ਤੇ ਲੱਗ ਚੁੱਕੀਆਂ ਨੇ ਅਸੀਂ ਐਜੀਟੇਸ਼ਨ ਬਹੁਤ ਹੋ ਰਹੇ ਨੇ ਕਦੀ ਕਿਸੇ ਨੇ ਉਹਦੀ ਚਿੰਤਾ ਨਹੀਂ ਕੀਤੀ ਕੋਈ ਇਨਵੈਸਟਮੈਂਟ ਐਜੀਟੇਸ਼ਨal ਵੇਖ ਕੇ ਨਹੀਂ ਆ ਰਹੀ ਨਹੀਂ ਮੰਨ ਕੇ ਇੱਥੇ ਜਿਹੜੇ ਲੋਕ ਰਹੇ ਨੇ ਉਹ ਇਨਵੈਸਟਮੈਂਟ ਬਾਹਰ ਕਰਨ ਨੂੰ ਤਰਪ ਗਏ ਚਿੰਤਾ ਕਰਨ ਦੀ ਤੇ ਲੋੜ ਐ ਅੱਜ ਬਦਨਾਮੀ ਦੇ ਇਸ ਗੱਲ ਦੀ ਐ ਵੀ ਜੇ ਕੋਈ ਇਨਵੈਸਟਰ ਇੱਥੇ ਆਉਣਾ ਚਾਹੁੰਦਾ ਐ ਆ ਪੌਦਾ ਹੱਲ ਨਹੀਂ ਕੱਢਦੇ ਭਾ ਕੇ ਉਹਨਾਂ ਦੀ ਗੱਲ ਨਹੀਂ ਸੁਣਦੇ ਭਾ ਕੇ ਉਹਨਾਂ ਦਾ ਹੱਲ ਘਟੋ ਜਿਹੜਾ ਜਿਹੜਾ ਕੋਈ ਐਡੀਸ਼ਨ ਹੋ ਰਿਹਾ ਕੋਈ ਉਹਦੇ 'ਚ ਇੰਟਰਸਟ ਨਹੀਂ ਸਾਲ-ਸਾਲ ਪਰ ਲੋਕ ਬੈਠੇ ਰਹਿਣ ਕੋਈ ਧਿਆਨ ਨਹੀਂ ਕਰ ਉਸ ਗੱਲ ਦਾ ਡਰਗ ਜਿਸ ਸ਼ਰੇਆਮ ਵਿਕ ਰਿਹਾ ਅਮਰਸਰ ਸ਼ਹਿਰ ਦੇ ਵਿੱਚ ਧੜਾ ਸੱਤਾ ਚਿੱਟਾ ਜਿਹੜੀ ਚੀਜ਼ ਮਰਜ਼ੀ ਤੁਸੀਂ ਲੈ ਲਓ ਜਾ ਕੇ ਮੇਰਾ ਦਵਾਈ ਭਾਵੇਂ ਕਿਤੇ ਲੇਟ ਮਿਲੇ ਇਹ ਤੁਹਾਡੇ ਕੋਲ ਝਟ ਪਹੁੰਚ ਜਾਂਦਾ ਕਦੀ ਉਹਦੇ ਦੀ ਚਿੰਤਾ ਕੀਤੀ ਕਿ ਕੌਣ ਜ਼ਿੰਮੇਵਾਰ ਲੈਣਾ ਚਾਹੀਦਾ ਕਦੀ ਕਿਸੇ ਨੂੰ ਫੜਿਆ ਨਕਲੀ ਬੀ ਨਕਲੀ ਦਵਾਈਆਂ ਨਕਲੀ ਦੁੱਧ ਇਹਦਾ ਚੀਜ਼ਾਂ ਲਗਦੀ ਕਿ ਇਹਦਾ ਧਿਆਨ ਗਿਆ ਕੀ ਇਹ ਬਦਨਾਮੀ ਦੇ ਕਾਰਨ ਨਹੀਂ ਕਿ ਜੇ ਸਾਡੇ ਬੱਚੇ ਬਾਹਰ ਜਾ ਕੇ ਕੋਈ ਹੁਲੜਬਾਜੀ ਕੀਤੀ ਜਾਂ ਕੁਝ ਹੋਇਆ ਉਹ ਇੱਕ ਦਿਨ ਦਾ ਰਿਜ਼ਲਟ ਨਹੀਂਗਾ ਉਹਨਾਂ ਨੂੰ ਇੱਥੇ ਕਿਉਂ ਨਹੀਂ ਤਵੱਜੋ ਦਿੱਤੀ ਗਈ ਉਸ ਪੀੜੀ ਨੂੰ ਇਸ ਇਸ ਤਰੀਕੇ ਨਾਲ ਕਿ ਉਹ ਬੱਚੇ ਬਾਹਰ ਜਾ ਕੇ ਕੋਈ ਇਹੋ ਜਿਹੇ ਕੰਮਾਂ ਚ ਨਾ ਪੈਕਸਟੋਰਸ਼ਨ ਹੋ ਰਹੀ ਹੈ ਕਦੀ ਪੁੱਛਿਆ ਜਾ ਕੇ ਐਕਸਟੋਰਸ਼ਨ ਕਿੰਨੀ ਹੋਈ ਹੈ ਇਹ ਲੋਕ ਤਾਂ ਬਹੁਤੇ ਦੱਸਦੇ ਨਹੀਂ ਵਿਚਾਰੇ ਬੰਬ ਤਮਾਕੇ 11 ਦੇ ਕਰੀਬ ਬੰਬ ਤਮਾਕੇ ਥਾਣਿਆਂ ਤੇ ਹੋ ਗਏ ਨੇ ਫਿਰ ਇਹ ਬਦਨਾਮੀ ਦਾ ਕਾਰਨ ਨਹੀਂ ਤੁਹਾਨੂੰ ਪਤਾ ਲੱਗਾ ਤਾਂ ਪੰਜਾਬ ਜਿਹੜਾ ਆ ਇਹਦੇ ਤੇ ਸਵਿਰਤਦਾ ਦੇ ਨਾਲ ਕੰਮ ਕਰੋ ਪ੍ਰਮਾਤਮਾ ਨੇ ਮੌਕਾ ਦਿੱਤਾ ਤੁਹਾਨੂੰ ਤੁਸੀਂ ਇੱਕ ਤਰਫਾ ਨਾ ਕੰਮ ਕਰੋ ਇਸ਼ਤਿਹਾਰ ਲਾ ਕੇ ਤੁਹਾਡਾ ਗੁਜ਼ਾਰਾ ਨਹੀਂ ਹੋਣਾ ਇਹੀ ਕਾਰਨ ਹੈ ਕਿ ਸਾਰੀਆਂ ਇਲੈਕਸ਼ਨਾਂ ਦੇ ਵਿੱਚ ਤੁਹਾਨੂੰ ਜਿੱਥੇ ਵੀ ਕੋਈ ਇਲੈਕਸ਼ਨ ਹੋਈ ਆ ਉਹਨਾਂ ਦੇ ਵਿੱਚ ਤੁਹਾਡਾ ਤੁਹਾਨੂੰ ਲੋਕਾਂ ਨੇ ਨਕਾਰਿਆ ਇਸ ਨੂੰ ਇਹਨੂੰ ਜੀਨੂੰ ਸਚਾਈ ਨੂੰ ਸਮਝੋ ਕੈਬਨਟ ਦੀਆਂ ਮੀਟਿੰਗ ਨਹੀਂ ਹੋਈਆਂ ਤੁਹਾਡੀਆਂ ਪਿਛਲਾ ਲੰਬਾ ਸਮਾਂ ਕੈਬਨਟ ਦੀ ਕੋਈ ਮੀਟਿੰਗ ਨਹੀਂ ਜਿਹੜੀ ਕੋ ਹੋਣੀ ਚਾਹੀਦੀ ਪੰਜ ਪੰਜ 6-6 ਮਹੀਨੇ ਕੈਬਨਟ ਦੀ ਮੀਟਿੰਗ ਨਹੀਂ ਪਹਿਲੀ ਵਾਰ ਹੋਇਆ ਕਿ ਸਰਦ ਰੋਦ ਦਾ ਸੈਸ਼ਨ ਨਾ ਹੋਇਆ ਹੋਵੇ ਮੁੱਖ ਮੰਤਰੀ ਸਾਹਿਬ ਮਹਾਂਜਕ ਸਾਡੇ ਨਾਲ ਸੀ ਐਮਪੀ ਰਹੇ ਇਕੱਠੇ ਰਹੇ ਹਮੇਸ਼ਾ ਹੁੰਦੇ ਹੁੰਦੇ ਸੀ ਇੱਕ ਇੱਕ ਮਹੀਨੇ ਦਾ ਚੱਲੇਗਾ ਸੈਸ਼ਨ ਲੱਗਿਆ ਕਰੇਗਾ ਵਿਧਾਨ ਸਭਾ ਦਾ ਕਿੱਥੇ ਗਿਆ ਇੱਕ ਇੱਕ ਮਹੀਨੇ ਦਾ ਸੈਸ਼ਨ ਸਾਲ 'ਚ 40 ਦਿਨ ਲੱਗਣਾ ਜ਼ਰੂਰੀ ਹੈ ਕਿੱਥੇ ਲੱਗਦਾ 40 ਦਿਨ ਸੈਸ਼ਨ ਫਿਰ ਉਹ ਕਹਿੰਦੇ ਨੇ ਕਿ ਤੁਸੀਂ ਉਥੇ ਕਾ ਇਹ ਪੁਰਾਣੇ ਨਹੀਂ ਸੀ ਕਰਦੇ ਜੋ ਸੈਂਟਰ ਚ ਬੀਜੇਪੀ ਗਵਰਨਮੈਂਟ ਕਹਿੰਦੀ ਹੈ ਕਿ ਫਲਾਣੇ ਨਹੀਂ ਪੁਰਾਣੇ ਨਹੀਂ ਸੀ ਕਰਦੇ ਤੇ ਕੋਈ ਹਾਲ ਇਹਨਾਂ ਦਾ ਕਿ ਜੀ ਪੁਰਾਣੇ ਨਹੀਂ ਸੀ ਕਰਦੇ ਤੇ ਫਿਰ ਆਪਾਂ ਬਦਲਾ ਕੇ ਇਸ ਜਿੱਦਾਂ ਕੀਤਾ ਲੋਕਾਂ ਨੇ ਤੁਹਾਡੇ ਕੱਲ ਹੀ ਯਕੀਨ ਕੀਤਾ ਕਿਉਂਕਿ ਜਦੋਂ ਸੈਸ਼ਨ ਨਹੀਂ ਹੋਣਾ ਮਸਲੇ ਡਿਸਕਸ ਨਹੀਂ ਹੋਣੇ ਪ੍ਰੈਸ ਕਾਨਫਰੰਸ ਅਸੀਂ ਕਰ ਦਿੰਨੇ ਆ ਪ੍ਰੈਸ ਕਾਨਫਰੰਸ ਦੂਸਰਾ ਕਰ ਦਿੰਦਾ ਇਲਜ਼ਾਮ ਲਾਉਂਦੇ ਨੇ ਅਖਬਾਰਾਂ ਚ ਬਲਕਿ ਕੋਈ ਗੱਲ ਖਤਮ ਪਰ ਉਹਦੀ ਉਹਨੂੰ ਤਰਾਤਲ ਦੇ ਲਿਆਉਣ ਲਈ ਸਾਨੂੰ ਵਿਧਾਨ ਸਭਾ ਦੇ ਵਿੱਚ ਗੱਲ ਕਰਨੀ ਪਊਗੀ ਉਹਦਾ ਡਾਕੂਮੈਂਟ ਉਹਨੂੰ ਡਾਕੂਮੈਂਟੇਸ਼ਨ ਹੋਵੇ ਉਸ ਚੀਜ਼ ਦੀ ਸਮੱਸਿਆ ਦੀ ਡਾਕੂਮੈਂਟੇਸ਼ਨ ਹੋਵੇ ਤਾਂ ਕਿ ਜਿਹੜਾ ਪ੍ਰਸ਼ਾਸਨ ਹੈ ਉਹ ਜ਼ਿੰਮੇਵਾਰ ਬਣ ਸਕੇ ਪ੍ਰਸ਼ਾਸਨ ਦੇ ਬੇਲਗਾਮ ਹੋਇਆ ਉਹਨਾਂ ਨੂੰ ਤਾਂ ਮौज ਲੱਗੀ ਹੈ ਵੀ ਤੁਸੀਂ ਸ਼ਹਿਸ਼ਣ ਨਾ ਕਰੋ ਨਾ ਕੋਈ ਪੁੱਛਣ ਵਾਲਾ ਨਾ ਕੋਈ ਦੱਸਣ ਵਾਲਾ ਭ੍ਰਿਸ਼ਟਾਚਾਰ ਇਹਨਾਂ ਵਧਿਆ ਕਿਸੇ ਨੂੰ ਕੋਈ ਧਿਆਨ ਨਹੀਂਗਾ 50000 ਨੌਕਰੀ ਤੁਸੀਂ ਕਹੀ ਜਾਂਦੇ ਜੇ ਇਹ ਪ੍ਰੋਸੈਸ ਤੇ ਪਹਿਲਾਂ ਵੀ ਜੇ ਅੱਜ ਤੁਸੀਂ ਆਰਟੀਆਈ ਪਾ ਕੇ ਕਢਾਓ ਕੋਈ ਨਸਕਾਰਾ ਵੀ ਚੱਲਦਾ ਸੀ ਆ ਜੋਬ ਤੇ ਹਰ ਮਹੀਨੇ ਜ ਨਵੀਂ ਆਉਂਦੀ ਪੁਰਾਣੀ ਜਾਂਦੇ ਨਵੀਂ ਆਉਂਦੀ ਪਰ ਇਹਦੇ ਨਾਲ ਗੁਜ਼ਾਰਾ ਨਹੀਂ ਹੋਣਾ ਇਹ ਜਿਹੜਾ ਜਹਾਜ਼ ਆ ਰਿਹਾ ਆ ਜਿਹੜਾ ਇਹਦੇ ਵਿੱਚ ਬੱਚੇ ਆ ਰਹੇ ਨੇ ਸਾਡਾ ਫਰਜ਼ ਬੰਦਾ ਦੋਆਂ ਸਰਕਾਰਾਂ ਦਾ ਉਹਨਾਂ ਨਾਲ ਗੱਲ ਕਰਨ ਦਾ ਬਹੁਤੇ ਬੱਚੇ ਕਰਜ਼ਾ ਤੇ ਟੱਕ ਕੇ ਗਏ ਮੇਰਾ ਖਿਆਲ 90% ਕੀ 100% ਨੇ ਕਰਜ਼ਾ ਚੱਕ ਕੇ ਗਏ ਜਾਂ ਜ਼ਮੀਨ ਵੇਚੀ ਹੋਊਗੀ ਜਾਂ ਜ਼ਮੀਨ ਗਹਿਣੇ ਕਿਤੇ ਹੋਊਗੀ ਜਾਂ ਬੈਂਕ ਦਾ ਕਰਜ਼ਾ ਹੋਊਗਾ ਜਾਂ ਕਿਸੇ ਰਿਸ਼ਤੇਦਾਰ ਤੋਂ ਪੜੇ ਹੋ ਆ ਪੌਦੇ ਬਾਰੇ ਕੀ ਸੋਚਿਆ ਕੁਝ ਲੋਕ ਕਹਿੰਦੇ ਨੇ ਇਹ ਇੱਕ ਇਲੀਗਲ ਚਲੇ ਗਏ ਜੀ ਆਪਣੀ ਮਰਜ਼ੀ ਨਾਲ ਗਏ ਬਿਲਕੁਲ ਬੇਸ਼ੱਕ ਪਰ ਕੀ ਉਹ ਲਾਤ ਇੱਥੇ ਹੈਗੇ ਨੇ ਜਿਹੜਾ ਜਿਹੜੀ ਉਹ ਡਵੈਲਪਡ ਕੰਟਰੀ ਹੈ ਕੀ ਆਪਾਂ ਆਪਾਂ ਨੂੰ ਉਸ ਕੰਟਰੀ ਦਾ ਅੱਜ ਹੀ ਅਸੀਂ ਵੇਖਿਆ ਕਿ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਬਣ ਤੋਂ ਬਾਅਦ ਪਹਿਲਾ ਕਿੰਨੀ ਵਾਰ ਅਮਰੀਕਾ ਕੈਨੇਡਾ ਗਏ ਸੀ ਕਿੰਨੀ ਵਾਰ ਡਵੈਲਪਡ ਕੰਟਰੀਆਂ 'ਚ ਗਏ ਕੀ ਉਹ ਦੀ ਕੋਈ ਚੀਜ਼ ਆਪਾਂ ਅੰਮ੍ਰਿਤਸਰ 'ਚ ਪੰਜਾਬ 'ਚ ਕੋਈ ਵਿਕਸਿਤ ਕੀਤੀ ਕਿ ਲੋਕ ਇੱਥੇ ਵੇਖਣ ਆਉਣ ਗਲਤ ਇੰਨੀ ਕ ਹੈ ਕਿ ਆਪਾਂ ਨੂੰ ਸਵਰਤਾ ਦੇ ਨਾਲ ਪੰਜਾਬ ਦੀ ਸੋਚਣਾ ਪਊ ਔਰ ਇਹ ਜਿਹੜੇ ਬੱਚੇ ਆ ਰਹੇ ਨੇ ਇਨਾਂ ਦੀ ਗੱਲ ਹੁਣ ਮੋਦੀ ਸਾਹਿਬ ਉੱਥੇ ਗਏ ਮੋਦੀ ਸਾਹਿਬ ਦਾ ਫਰਜ਼ ਬੰਦਾ ਸੀ ਕਿ ਜਿੰਨੇ ਬੱਚੇ ਨੇ ਦੱਸੋ ਅਸੀਂ ਤੁਹਾਨੂੰ ਚਾਰਟਰਡ ਪਲਾਨ ਭੇਜ ਦਾਂਗੇ ਕੋਈ ਆਪਣਾ ਪ੍ਰਾਈਵੇਟ ਪਲਾਨ ਭੇਜ ਦਾਂਗੇ ਉੱਤੇ ਲੈ ਕੇ ਆਵਾਂ ਆਪਾਂ ਵੀ ਉੱਥੇ ਗੱਲ ਨਹੀਂ ਕੀਤੀ ਗੱਲ ਕਰਕੇ ਮਿੱਤਰ ਗਿਆ ਤੁਹਾਡੀ ਬਹੁਤੀ ਮਿੱਤਰਤਾ ਨਹੀਂ ਬਤਨੀ ਉਹਨਾਂ ਦੇ ਫੰਡੇ ਬਹੁਤ ਕਲੀਅਰ ਨੇ ਉਹ ਇਕਨੋਮਿਕਸ ਵੇਂਦੇ ਨੇ ਉਹਨਾਂ ਨੇ ਵੇਖਣਾ ਸਾਡੇ ਹਥਿਆਰ ਲੈ ਸਾਡੀ ਜਿਹੜਾ ਅਸੀਂ ਟ੍ਰੇਡ ਤੋਂ ਤੁਹਾਡੇ ਸਾਡੇ ਨਾਲ ਕਰਦੇ ਕਿ ਉਹ ਸਹੀ ਚੱਲ ਰਿਹਾ ਉਹਨਾਂ ਦੇ ਆਪਣੀ ਚੀਜ਼ ਵੇਖਣੀ ਜੇਦੋਂ ਠੀਕ ਹੋਊਗੀ ਤਾਂ ਤੁਹਾਨੂੰ ਮਿੱਤਰ ਲੱਗਣੇ ਐ ਨਹੀਂ ਲੱਗੂਗੀ ਤਾਂ ਤੁਹਾਨੂੰ ਨਹੀਂ ਠੀਕ ਲੱਗਣੇ ਰਾਹੁਲ ਗਾਂਧੀ ਜੀ ਨੇ ਬਹੁਤ ਵਧੀਆ ਐਕੀ ਬਜਟ ਚ ਬੋਲਿਆ ਮੈਂ ਤੁਹਾਡੇ ਬਾਅਦ ਦੇ ਬਾਰੇ ਸਾਰਿਆਂ ਨੂੰ ਇੱਕ ਵਾਰੀ ਸਪੀਚ ਜਰੂਰ ਸੁਣਿਆ ਕਿ ਸਾਨੂੰ ਆਪਣੀ ਮਜ਼ਬੂਤੀ ਵਧਾਉਣੀ ਪਊਗੀ ਆਪਣੇ ਦੇਸ਼ ਦੀ ਮਜ਼ਬੂਤੀ ਵਧਾਉਣੀ ਪਊਗੀ ਇੰਡਸਟਰੀ ਵਧਾਉਣੀ ਪਊਗੀ ਸਾਨੂੰ ਜਿਹੜੀ ਜਿਹੜਾ ਇੰਡੀਪੈਂਡੈਂਟ ਅਸੀਂ ਇੰਡੀਪੈਂਡੈਂਟ ਇੰਡੀਪੈਂਡੈਂਟ ਉਹ ਦੇਪੈਂਡੈਂਟ ਸੌਰੀ ਡਿਪੈਂਡੈਂਟ ਐ ਆਪਣੇ ਚਾਈਨਾ ਦੇ ਉੱਤੇ ਜਾਂ ਹੋਰ ਕੰਟਰੀਆਂ ਦੇ ਕਿਉਂ ਆ ਦਾਲਾਂ ਤੱਕ ਬਾਹਰੋਂ ਮੰਗਾਉਨੇ ਆ ਕਈ ਥਾਂ ਵਾਲੇ ਵਸਤਾ ਮੰਗਾਉਨੇ ਆ ਅਸੀਂ ਕਿਉਂ ਨਹੀਂ ਪਤਾ ਕਰ ਸਕਦੇ ਕਿਉਂ ਨਹੀਂ ਕਿਸਾਨ ਨੂੰ ਸਹੀ ਮੁੱਲ ਦਿੱਤਾ ਜਾ ਸਕਦਾ ਤੇ ਆਪਾਂ ਇਹਦੇ ਕੋ ਫਸਲ ਤਿਆਰ ਕਰਾ ਲਈ ਮੇਰੇ ਘੇ ਬਾਹਰੋਂ ਖਰੀਦੇ ਆਂ ਤੇ ਮੋਬਾਈਲ ਹੈ ਇਹਦੇ ਸਪੇਅਰ ਪਾਰਟ ਅਸੀਂ ਜਿੰਨੇ ਵੀ ਪਾਰਟਸ ਇਹਦੇ ਲੱਗਦੇ ਨੇ ਉਹ ਸਾਰੇ ਅਸੀਂ ਬਾਹਰੋਂ ਮੰਗਾਉਨੇ ਜਿਹੜੀ ਜਿਹੜੀ ਆਈ ਆ ਇਹ ਆ ਉਹ ਅਸੀਂ ਬਾਹਰੋਂ ਇੰਪੋਰਟ ਕਰ ਰਹੇ ਆਂ ਆਪਣਾ ਕਿਉਂ ਨਹੀਂ ਬੱਚੇ ਨੂੰ ਮੌਕਾ ਦਿੰਦੇ ਕੀ ਇਹੋ ਜਿਹੀਆਂ ਕਮਜ਼ੋਰੀਆਂ ਨੇ ਆਪਾਂ ਠੀਕ ਨਹੀਂ ਕਰ ਸਕਦੇ ਸੋ ਮੇਰਾ ਮਕਸਦ ਕਹਿਣ ਦਾ ਇਹ ਆ ਇਹ ਜਿਹੜਾ ਜਹਾਜ਼ ਆ ਰਿਹਾ ਅੰਮ੍ਰਿਤਸਰ ਉਤਰ ਰਿਹਾ ਹੈ ਬੱਚੇ ਇਹਦੇ ਸਾਡੇ ਆ ਰਹੇ ਨੇ ਕਿੰਨੂੰ ਦੂਜੀ ਦਿਸ਼ਾਲ ਸਿਰਫ ਨਿਊਜ਼ ਦਾ ਇੱਕ ਐਂਗਲ ਦਿੱਤਾ ਜਾ ਰਿਹਾ ਜਦਕਿ ਇਹਦੀ ਤਰਾਤਲ ਦੀ ਪ੍ਰਸਥਿਤੀ ਤੋਂ ਤੁਹਾਨੂੰ ਜਾਣੂ ਹੋਣਾ ਚਾਹੀਦਾ ਵੀ ਕਿਉਂ ਹੋਇਆ ਆਪਾਂ ਇਹਦਾ ਹੱਲ ਕੀ ਕੱਢਣਾ ਹੈ ਆਪਾਂ ਬਲੇਮਿੰਗ ਕਰਕੇ ਚਲੋ ਜੋ ਆਜ ਆਪਣੇ ਚ ਹੀ ਆ ਜਾਣਗੇ ਗੁਜਰਾਤ ਉੱਤਰ ਜਾਣਗੇ ਜਾਂ ਕਿਤੇ ਹੋਰ ਉੱਤਰ ਜਾਣ ਕੀ ਉਹਦੇ ਨਾਲ ਮਸਲੇ ਹੱਲ ਹੋ ਜਾਣਗੇ ਕੀ ਉਹਨਾਂ ਦੇ ਉਹਨਾਂ ਦੇ ਜਿਹੜਾ ਕਰਜ਼ਾ ਚੁੱਕਿਆ ਵਾਪਸ ਹੋ ਜਾਊਗਾ ਕਿ ਇਹਨੂੰ ਆਪਾਂ ਸਹੀ ਠਰਾ ਦੇਾਂਗੇ ਸੋ ਮੈਂ ਇਹ ਕਹਿਣਾ ਚਾਹੁੰਨਾ ਇਹ ਜਿਹੜਾ ਪ੍ਰਵਾਸ ਆ ਇਹਦੇ ਤੇ ਜੇ ਇਹ ਚਲੋ ਸਾਡੇ ਅੰਮ੍ਰਿਤਸਰ 에어ਪੋਰਟ ਦੇ ਉੱਤੇ ਕਰੋਨਾ ਦੇ ਵਿੱਚ ਵੀ ਮੈਕਸਿਮਮ ਫਲਾਈਟਸ ਇੱਥੋਂ ਬਾਹਰ ਗਈਆਂ ਕਿਉਂਕਿ ਚਾਰਟਰਡ ਫਲਾਈਟ ਇੱਥੋਂ ਜਾਂਦੀਆਂ ਸੀ ਕਿ ਜਿਆਦੇ ਬੱਚੇ ਹੈ ਸਾਡੇ ਮਤਲਬ ਜਿਹੜੇ ਐਨ ਆਰ ਆਈ ਹੈ ਜਿਆਦੇ ਪੰਜਾਬ ਨੂੰ ਬਲੋਂਗ ਕਰਦੇ ਔਰ ਇੰਗਲੈਂਡ ਦੀ ਹਰ ਕੰਟਰੀ ਦੀ ਡਿਵੈਲਪਡ ਕੰਟਰੀ ਦੀ ਕੈਨੇਡਾ ਦੀ ਅਮਰੀਕਾ ਦੀਆਂ ਫਲਾਈਟਸ ਹਮਰਸਾ ਏਅਰਪੋਰਟ ਤੋਂ ਗਈਆਂ ਚਲੋ ਸਾਡੇ ਏਅਰਪੋਰਟ ਨੂੰ ਅੰਤਰਰਾਸ਼ਟਰੀ ਫਲਾਈਟ ਦੀ ਲੋੜ ਰਹਿੰਦੀ ਹੈ ਸਿ ਹਮੇਸ਼ਾ ਹੀ ਇਹਦੀ ਦਮਾਡ ਰੱਖਦੇ ਆ ਏਅਰਪੋਰਟ ਦੀ ਬਿਲਡਿੰਗ ਵਧਾ ਦੀ ਤੁਹਾਨੂੰ ਦੱਸੇ ਕਿ ਕੱਲ ਹੀ ਅਜੇ ਪੈਨਿਊਜ਼ ਦਿੱਤੀ ਸੀ ਕਿ ਏਅਰਪੋਰਟ ਦੀ ਬਿਲਡਿੰਗ ਦਾ ਵਿਸਥਾਰ ਹੋ ਰਿਹਾ ਸਾਨੂੰ ਜਵਾਬ ਆਇਆ ਉਸ ਗੱਲ ਦਾ ਲਿਖਤੀ ਤੌਰ ਤੇ ਕਿ ਅਸੀਂ ਕਰ ਰਹੇ ਕੁਝ ਬੜੇ ਚਿਰ ਦੇ ਲੱਗੇਗਾ ਏਅਰਪ ਇਹ ਸਰਕਾਰ ਨੂੰ ਵੀ ਇਹ ਸਮਝ ਹੋਵੇ ਸੈਂਟਰ ਗਵਰਨਮੈਂਟ ਸਮਝ ਲੈ ਕਿ ਪੋਟੈਂਸ਼ੀਅਲ ਇੱਥੇ ਅੰਤਰਰਾਸ਼ਟਰੀ 에ਰਪੋਰਟ ਦੀ ਬਹੁਤ ਵੱਡੀ ਹੈ ਜਦੇ ਹਿਸਾਬ ਨਾਲ ਸਾਨੂੰ ਫਲਾਈਟ ਇੱਥੋਂ ਨਹੀਂ ਹੈਗੀ। ਤੋਂ ਇਹ ਜਿਹੜਾ ਜਿਹੜਾ ਇਹ ਬਰਤਾਂਦਾ ਮੈਂ ਇੱਥੇ ਗਾ ਫੋਕਸ ਕਰਨਾ ਚਾਹੁੰਦਾ ਇਸ ਗੱਲ ਤੇ ਇਹ ਜਿਹੜੀ ਫਲਾਈਟ ਆ ਰਹੀ ਹੈ ਇਹ ਕਿਤੇ ਵੀ ਉਤਰ ਜੇ ਕੀ ਇਹ ਜਿਹੜੇ ਕਾਰਨਾ ਕਰਕੇ ਇੱਥੋਂ ਗਏ ਨੇ ਅੱਜ ਦੀ ਪ੍ਰੈਸ ਕਾਨਫਰੰਸਾਂ ਤੁਸੀਂ ਦੋ ਕਰ ਦਿਓ ਉਹ ਤੁਹਾਡੇ ਦੀ ਚਿੱਕੜ ਛੁੱਟ ਦੇਣ ਅਸੀਂ ਉਹਨਾਂ ਦੇ ਛੁੱਟ ਦਿਓ ਸਾਡੇ ਦੇ ਛੁੱਟ ਦੇ ਇਹਦੇ ਹੱਲ ਹੈ ਤਾਂ ਕੋਈ ਹੱਲ ਪੰਜਾਬ ਬਦਨਾਮ ਜਿਹੜੀ ਪੰਜਾਬ ਦੀ ਰਾਜਨੀਤੀ ਕਰਨ ਵਾਲੇ ਲੋਕ ਹੈ ਉਹਨਾਂ ਨੂੰ ਸੋਚਣਾ ਪਊਗਾ ਵੀ ਕਿਉਂ ਬਦਨਾਮ ਹੈ ਅਸੀਂ ਕਹਿਣ ਨੂੰ ਤਾਂ ਬੜਾ ਸੌਖਾ ਕਹਿ ਦਿੰਦੇ ਆ ਵੀ ਫਲਾਣੇ ਨੇ ਕਰਤਾ ਤੇ ਤੁਸੀਂ ਕਰਤਾ ਕੀ ਜਿਹੜਾ ਪਾਵਰ ਜਾਇਆ ਉਹਨੇ ਦਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਉਹਨੂੰ ਹੱਲ ਕਰਨਾ ਚਾਹੀਦਾ ਸੀ ਸੋ ਇਸ ਕਰਕੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਅਜੇ ਵੀ ਤੁਸੀਂ ਜੇ ਜਹਾਜ਼ ਉੱਥੇ ਉਤਾਰਨਾ ਹੈ ਜਾਂ ਇਹਨਾਂ ਦੇ ਇਹਨਾਂ ਦੇ ਵਸੇਬੇ ਦੀ ਗੱਲ ਕਰਨੀ ਆ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਆਲ ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਹੈ ਸਾਡੇ ਲਈ ਜਿੰਨੇ ਵੀ ਕਾਂਗਰਸ ਦੇ ਕਾਲੀ ਦਲ ਦੇ ਭਾਜਪਾ ਦੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਹੈ ਜਾਂ ਹੋਰ ਵੀ ਕਈ ਜਿਹੜੇ ਦਲ ਨੇ ਉਹਨਾਂ ਦੇ ਸੀਨੀਅਰ ਲੋਕਾਂ ਨੂੰ ਬੁਲਾ ਕੇ ਗੱਲ ਰੱਖਣੀ ਚਾਹੀਦੀ ਹੈ ਕਿ ਇਹ ਇਹਨਾਂ ਮਸਲਿਆਂ ਦਾ ਹੱਲ ਕਿਵੇਂ ਕਰਨਾ ਕਿਵੇਂ ਹੋਣਾ ਆਪਾਂ ਤੇ ਡਾਂਗਾ ਕੱਢੀ ਬੈਠੇ ਆ ਕਿ ਇਹਨੂੰ ਫੜ ਕੇ ਅੰਦਰ ਦੇ ਦਿਓ ਇਹਨੂੰ ਫੜ ਕੇ ਦੇ ਦਿਓ ਇਹ ਕੋਈ ਮਸਲੇ ਦਾ ਹੱਲ ਨਹੀਂ ਇਹਦੇ ਨਾਲ ਤਣਾਅ ਵੱਧਦਾ ਹੈ ਇਹਦੇ ਨਾਲ ਅਰਾਜਕਤਾ ਫੈਲਦੀ ਹੈ ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜੇ ਬੱਚੇ ਆ ਰਹੇ ਆ ਇਹਨਾਂ ਦੇ ਮੁਰਵ ਸੇਬੇ 'ਤੇ ਧਿਆਨ ਦਿਓ ਤੇ ਜਿਹੜੇ ਲੋਕ ਇਹਨਾਂ ਨੂੰ ਗਲਤ ਤਰੀਕੇ ਨਾਲ ਲੈ ਕੇ ਗਏ ਉਹਨਾਂ ਤੇ ਕਾਰਵਾਈ ਕਰੋ ਇਹ ਤੁਹਾਡਾ ਤੁਹਾਡਾ ਕਿ ਕਿਉਂ ਗਏ ਪਰ ਸਭ ਤੋਂ ਜ਼ਰੂਰੀ ਹੈ ਇਸ ਵੇਲੇ ਅਗਲੇ ਵੀ ਕੋਈ ਜਿਹੜੇ ਬੱਚੇ ਆਉਣੇ ਨੇ ਉਹਨਾਂ ਵਾਸਤੇ ਸਾਡੀ ਗਵਰਨਮੈਂਟ ਆਪਣਾ ਫਲਾਈਟ ਦੇ ਕੇ ਉਹਨਾਂ ਨੂੰ ਮਂਗਾਵੇ ਇਹ ਮੇਰੀ ਮੰਗ ਹੈ ਆਪਣੇ ਜਹਾਜ਼ ਉੱਤੇ ਆਉਣ ਕਿਉਂਕਿ ਠੀਕ ਹੈ ਉਹ ਕਿਸ ਤਰੀਕੇ ਨਾਲ ਵੀ ਗਏ ਕਈ ਲੋਕਾਂ ਦੇਖੜਾ ਸਾਨੂੰ ਦੱਸ ਕੇ ਗਏ ਪੈਸਾ ਸਰਮਾਇਆ ਸਾਡਾ ਕੋ ਬਰਤਨ ਮੈਂ ਇਹ ਕਹਿਣਾ ਚਾਹੁੰਦਾ ਸਾਡਾ ਪੈਸਾ ਸਰਮਾਇਆ ਸਾਡੇ ਦੇਸ਼ ਦੇ ਨਾਗਰਿਕ ਤੋਂ ਵੱਧ ਕੁਝ ਨਹੀਂ ਕਿਤੇ ਵੀ ਫਸ ਜਾਏ ਕਿਸੇ ਵੀ ਕੰਟਰੀ ਚ ਫਸ ਜਾਏ ਕਿਸੇ ਵੀ ਲੱਚ ਗਿਆ ਫਸ ਗਿਆ ਸਾਡਾ ਫਰਜ਼ਬੰਦਾ ਉਹ ਸਾਡਾ ਹੈ ਅਸੀਂ ਉਹਨੂੰ ਲੈ ਕੇ ਆਉਣਾ ਇੱਕ ਗੱਲ ਮੈਂ ਹੋਰ ਸੁਣ ਰਿਹਾ ਸੀ ਕਿ ਇਹਨਾਂ ਨੇ ਕਿਹਾ ਕਿ ਇਹ ਕਿਤੇ ਜਹਾਜ਼ ਜਿਹੜੇ ਆਰਮੀ ਦੇ ਆ ਕਿਤੇ ਇਹ ਸੀਆਈਡੀ ਕਰਨਤ ਨਹੀਂ ਆਉਂਦੇ ਕੋਈ ਇੱਥੇ ਸਾਨੂੰ ਖਤਰਾਤ ਨਹੀਂ ਹੈ ਆਰਮੀ ਇੱਥੇ ਦੀ ਫੋਟੋ ਲੈ ਜਾਏਗੀ ਮੈਂ ਉਹ ਕਹਿਣਾ ਚਾਹੁੰਨਾ ਮੁੱਖ ਮੰਤਰੀ ਸਾਹਿਬ ਅੱਜ ਤੱਕ ਜੋਗੀ ਤੁਸੀਂ ਕਿਹੜੇ ਜ ਆਪਾਂ ਬਹਿ ਰਹੇ ਕਿਰਪਾ ਕਰਕੇ ਗੂਗਲ ਦੇ ਤੁਸੀਂ ਗੂਗਲ আর্থ ਤੇ ਚਲੇ ਜਾਓ ਹਰੇ ਘਰ ਦਾ ਨਕਸ਼ਾ ਲੈ ਲਓ ਹੁਣ ਤੇ ਜੋ ਉਹ ਤੇ ਯੋਗੀ ਬਦਲ ਗਿਆ ਆਪਾਂ ਇਹਨਾਂ ਗੱਲਾਂ ਦੀ ਬਜਾਏ ਜਿਹੜਾ ਸਹੀ ਡਾਇਰੈਕਸ਼ਨ ਹੈ ਉਹਦੇ ਵਾਲੇ ਬੰਨੇ ਹੋਈਏ ਕਿ ਇਹ ਪ੍ਰਵਾਸ ਨੂੰ ਕਿਵੇਂ ਰੋਕਿਆ ਜਾ ਸਕਦਾ ਕਿਹੜੇ ਮੁੱਦੇ ਨੇ ਜਿਹੜੇ ਅੰਮ੍ਰਿਤਸਰ ਦੇ ਪੰਜਾਬ ਦੇ ਜਿਹੜੇ ਮੁੱਦੇ ਨੇ ਉਹਨਾਂ ਦੇ ਉੱਤੇ ਆਪਾਂ ਕਿਵੇਂ ਵਰਕਆਊਟ ਕਰੀਏ ਇਹ ਬੱਚੇ ਡਰਨੋਂ ਕੱਲੇ-ਕੱਲੇ ਕੱਲੇ-ਕੱਲੇ ਬੱਚੇ ਦਾ ਮਾਪੇ ਤੇ ਆਪ ਡਰਿਆ ਕਿ ਮੇਰਾ ਬੱਚਾ ਕਿਸ ਤਰ੍ਹਾਂ ਇੱਥੋਂ ਕੱਢ ਦਿਓ ਮੈਂ ਇਸ ਹਾਲਾਤ ਚ ਰੱਖਣਾ ਨਹੀਂ ਚਾਹੁੰਦਾ ਡਰੱਗਸ ਤੇ ਨਾ ਲੱਗ ਜਾਏ ਡਰੱਗ ਵੇਚਣ ਵਾਲੇ ਨਾਲ ਫਸ ਜਾਏ ਕਿਸੇ ਔਰਤ ਨੂੰ ਮਾਰੇ ਗਲਤ ਕੰਮ ਚ ਨਾ ਪੈ ਜਾਏ ਉਹ ਕੱਲਾ-ਕੱਲਾ ਬੱਚੇ ਦਾ ਵੈਸੇ ਡਰਿਆ ਪਰ ਉਹ ਕਹਿੰਦੇ ਰਿਵਰਸ ਮਾਈਗ੍ਰੇਸ਼ਨ ਹੋ ਰਹੀ ਹੈ ਕੱਲੋਂ ਨੇ ਬਕਾਇਦਾ ਕੁਝ ਐਗਜ਼ਾਮਪਲਸ ਦਿੱਤੀਆਂ ਕਿ ਰਿਵਰਸ ਮਾਈਗ੍ਰੇਸ਼ਨ ਚ ਲੋਕੀ ਸਾਡੇ ਨਾਲ ਆ ਕੇ ਦੇਖੋ ਆਤ ਰਹੇ ਉਹ ਹੱਥ ਘੜੀਆਂ ਲਾ ਕੇ ਹੋਰ ਰਿਵਰਸ ਮੈ ਮਾਈਗ੍ਰੇਸ਼ਨ ਅਜੇ ਤੱਕ ਤੇ ਹੀ ਦੀ ਹੋਰ ਕੋਈ ਦਿਸੀ ਨਹੀਂ ਚਲੋ ਠੀਕ ਹੈ ਜੇ ਕੋ ਆ ਰਿਹਾ ਚੰਗੀ ਗੱਲ ਹੈ ਤੁਸੀਂ ਆਪਣੀ ਗੱਲ ਲੋਕਾਂ ਚ ਰੱਖਣੀ ਹੈ ਨਾ ਲਖਨਊ ਪੈਣੀ ਹੈ ਜੀ ਵੀ ਰੱਖੀਗਾ ਵੀ ਰੱਖ ਦਿਓ ਜੇ ਆਈ ਹੋਊਗੀ ਤੇ ਤੁਹਾਡੇ ਲੋਕੀ ਸਵਾਗਤ ਕਰ ਦੇਣਗੇ ਆਇਲਾ ਸਾਹਿਬ ਇੱਕ ਬਾਹਰ ਪੈਦਾ ਮਾਫੀਆ ਹੈ ਜਿਹੜਾ ਕਿ ਬਾਹਰ ਭੇਜਦੇ ਹਨ ਹਰ ਜ਼ਿਲ੍ਹੇ ਦੇ ਵਿੱਚ ਕੀ ਕੀ ਪਰਚੇ ਹੁੰਦੇ ਨੇ ਐਡਮਿਨਿਸਟ੍ਰੇਸ਼ਨ ਨੂੰ ਨਹੀਂ ਦੱਸਦਾ ਸਰਕਾਰ ਕੋਈ ਵੀ ਰਵੇ ਇਸਦਾ ਤੇ ਆਮ ਪੰਜਾਬੀ ਹੈ ਤੇ ਜਦੋਂ ਇਦਾਂ ਦੀ ਕੋ ਗੱਲਬਾਤ ਆਂਦੀ ਤੇ ਸਾਰੇ ਸਿਆਸੀ ਬੰਦੇ ਰੌਲਾ ਪਾਣ ਲੱਗ ਪੈਂਦੇ ਨੇ ਦੇਖੋ ਮੈਂ ਇੱਕ ਗੱਲ ਆਮ ਜਿਹੜਾ ਇਹ ਇਸ ਮਸਿਆਵਾਂ ਨੇ ਇਹਦਾ ਹਾਲ ਤੱਕ ਕੋਈ ਵੀ ਨਹੀਂ ਜਾਂਦਾ ਅੱਜ ਹੁਣ ਕੀ ਹੋਣਾ ਸਖਤੀ ਹੋ ਜਾਣੀ ਆ ਜਿਹੜੇ ਇੱਥੇ ਲੋਕਲ ਏਜੰਟ ਜਿਹੜੇ ਥੱਲੇ ਥੱਲੇ ਵਾਲੇ ਉਹ ਫੜੇ ਜਾਂਦੇ ਆ ਉੱਪਰ ਗਾਂ ਤੁਰਨਾਂ ਨੇ ਉੱਪਰ ਸੈਟਿੰਗ ਹੋ ਜਾਣੀ ਸਾਰੀ ਸਪੱਸ਼ਟ ਮੈਂ ਤੁਹਾਨੂੰ ਦੱਸਦਾ ਡਰਗ ਦਾ ਕਿੰਦਾ ਡਰਗ ਜਿੱਤੜਾ ਲੈਣਾ ਹੁੰਦਾ ਥੱਲੇ ਵਾਲੇ ਫੜੇ ਜਾਂਦੇ ਆ ਜਿਹੜੇ ਪੀਣ ਵਾਲੇ ਆ ਇੱਥੇ ਦੇ ਦਿਓ ਪਰਚਾ ਉੱਥੇ ਦੇ ਦਿਓ ਛੋਟੇ-ਮੋਟੇ ਫੜ ਕੇ ਤੇ ਕੀ ਜਿਹੜਾ ਪਿੱਛੇ ਸਪਲਾਈ ਆ ਜੇ ਅਮਰਸਰੀ ਤੋਂ ਲਾ ਲਓ ਕੁਇੰਟਲਾਂ ਦੇ ਨਾਲ ਸਪਲਾਈ ਆ ਦਿੱਲੀ ਦੀ ਉਹਦੇ ਦਾ ਕੋਈ ਜਾਂਦਾ ਸੋ ਇਹ ਸਾਨੂੰ ਸਰਕਾਰਾਂ ਨੂੰ ਸੋਚਣਾ ਹੁੰਦਾ ਸਰਕਾਰ ਸੋਚੇ ਕਿ ਭਾਈ ਮੈਂ ਇਹਦੇ ਪਿੱਛੇ ਜੜ ਤੱਕ ਜਾਣਾ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਗੈਰਕਾਨੂੰਨੀ ਕੰਮ ਕਰਦਾ ਪਹਿਲੀ ਗੱਲ ਤਨੂੰ ਆਪਾਂ ਉਹਦਾ ਉਹਨੂੰ ਮਤਲਬ ਗੈਰਕਾਨੂੰਨੀ ਹੋਣਾ ਤੇ ਬੱਚਿਆਂ ਨੂੰ ਹੋਣ ਕਿਉਂ ਦੇ ਰਹੇ ਆ ਇਹ ਜੇ ਮੇਰੀ ਸਾਡੀ ਨਹੀਂ ਗਈ ਜੇ ਨਾ ਬੰਦਿਆਂ ਨੂੰ ਚੁਣ ਕੇ ਭੇਜਾ ਇਹ ਕੀ ਕਰਦੇ ਇਹਨਾਂ ਦੀਆਂ ਜ਼ਿੰਮੇਵਾਰੀਆਂ ਨੇ ਕਿ ਇਹਨਾਂ ਦੀ ਪ੍ਰਵਾਸੀ ਨੂੰ ਰੋਕਣਾ ਜਾਂਦੇ ਆ ਰਿਹਾ 50 ਤੇ 60 ਲੱਖ ਰੁਪਏ ਉਜਾੜ ਕੇ ਆ ਰਹੇ ਇੱਕ ਤਰ੍ਹਾਂ ਘਰ ਘਰ ਜਾਈ ਹੈ ਕੀ ਲੱਗਦਾ ਰੀਹੈਬਿਡੀਟੇਸ਼ਨ ਦੀ ਜ਼ਿੰਮੇਵਾਰੀ ਕਿੰਦੀ ਹੈ ਸਰਕਾਰ ਦੀ ਸਰਕਾਰਾਂ ਹੀ ਜ਼ਿੰਮੇਵਾਰ ਦੇਖੋ ਜੇਹੀ ਸਹੀ ਤਰੀਕੇ ਦੇ ਨਾਲ ਇਹ ਇਲਾਕੇ ਡਵੈਲਪ ਕੀਤੇ ਜਾਂਦੇ ਸਹੀ ਤਰੀਕੇ ਨਾਲ ਸਿਸਟਮ ਨੂੰ ਸੰਭਿਆ ਹੁੰਦਾ ਫਰਜ਼ਮੰਦ ਹੈ ਸਾਡੀਆਂ ਜ਼ਿੰਮੇਵਾਰੀਆਂ ਨੇ ਸਾਨੂੰ ਉੱਠਣਾ ਪਊਗਾ ਜਾਗਣਾ ਪਊਗਾ ਅਸੀਂ ਸਿਰਫ ਜ਼ਿੰਮੇਰੀ ਲੈ ਲੈਣੇ ਆ ਕਿ ਸ਼ਾਇਦ ਸਰਕਾਰ ਬਣਾਉਣਾ ਹੀ ਸਾਡਾ ਕੰਮ ਹੈ ਬਾਕੀ ਕੋਈ ਗੱਲ ਨਹੀਂ ਜਦੋਂ ਕਹਿੰਦੇ ਇੱਕਦਿ ਸਿੰਘਾਂ ਨੂੰ ਹੱਥ ਪੈਣ ਤੋਂ ਬਾਕੀ ਕੋਈ ਗੱਲ ਨਹੀਂ ਬਸ ਉਦੋਂ ਤੱਕ ਹੀ ਸਾਡਾ ਯੋਗ ਲੱਗਾ ਹੁੰਦਾ ਉਹਦੇ ਬਾਅਦ ਮਸਲੇ ਕੋਈ ਤਾਂ ਇਹ ਤਾਂ ਫਿਰ ਲੋਕ ਫਿਰ ਪਰੇਸ਼ਾਨ ਹੋ ਜਾਂਦੇ ਕਿ ਗੱਲ ਤਾਂ ਉੱਥੇ ਦੀ ਉੱਥੇ ਹੀ ਹੈ ਪਰ ਸਿੰਘ ਸਾਹਿਬ ਇਸ ਪਿਆਲ ਨਾਲ ਕਿੰਨਾ ਸਹਿਮਤ ਹੋ ਕੇ ਸਿਰਫ ਅੰਮ੍ਰਿਤਸਰ ਏਅਰਪੋਰਟ ਤੇ ਕਿਉਂ ਉਤਾਰੇ ਜਾ ਰਹੇ ਰ ਜੀ ਤੇ ਕੱਲਾ ਇਹੋ ਇਸੇ ਚੀਜ਼ ਨੂੰ ਵੇਖੋਗੇ ਤੇ ਹੋ ਸਕਦਾ ਮੈਂ ਸਹਿਮਤ ਹੋਵਾਂ ਕਿ ਬਾਕੀਆਂ ਤੇ ਵੀ ਪੀ ਕਰੋ ਪਰ ਤੇ ਇਹਦੀ ਇਹ ਜੇ ਇਹ ਉੱਥੇ ਚਲੇ ਜਾਣਗੇ ਫਰਜ਼ੂਰ ਗੁਜਰਾਤ ਚਲੇ ਗਏ ਜਾਂ ਕਿਤੇ ਦਿੱਲੀ ਉੱਤਰ ਗਏ ਜਾਂ ਯੂਪੀ ਉੱਤਰ ਗਏ ਇਹ ਕੋਈ ਮਸਲੇ ਦਾ ਹੱਲ ਹੈ ਕੀ ਉਹ ਸਾਡਾ ਪਾਰਟ ਨਹੀਂਗਾ ਕੋਈ ਵੇਅਰ ਇੰਡੀਅਨ ਸਾਡਾ ਨੇਸ਼ਨ ਹੈ ਇਹ ਤੇ ਵੰਤਰਣ ਪਰ ਜਿਹੜੀ ਜਿਹੜੀ ਦੁੱਖ ਦੀ ਗਦਾਕ ਗਿਆ ਜਹਾਜ਼ ਇੱਥੇ ਉਤਰ ਜੇ ਜਾਂ ਜਹਾਜ਼ ਕਿਤੇ ਉਤਰ ਜੇ ਪਹਿਲੀ ਗੱਲ ਤੇ ਕਿ ਇਹਨਾਂ ਨੂੰ ਤਾਰਨਾ ਸਾਰੀ ਜਗ੍ਹਾ ਸਟੇਟ ਚ ਚਾਹੀਦਾ ਚਲੋ ਉਹ ਜੇ ਉਹ ਤੰਗਦਿਲ ਨੇ ਸਾਨੂੰ ਉਹਨਾਂ ਦੀ ਤੰਗਦਿੜੀ ਦਾ ਮੁਕਾਬਲਾ ਬਿਆਨ ਦੇ ਕੇ ਨਹੀਂ ਕਰ ਸਕਦੇ ਸਾਨੂੰ ਹਕੀਕਤ ਦੇ ਨਾਲ ਪੇਸ਼ ਹੋਣਾ ਪਊਗਾ ਇੱਕ ਦਿਨ ਕਿ ਕਦੇ ਨਾਲ ਉਹਨਾਂ ਬੱਚਿਆਂ ਦੇ ਵਿੱਚ ਪ੍ਰਤੀ ਸਾਨੂੰ ਸਹਿਰਦ ਹੋਣਾ ਪਊਗਾ ਕਿ ਬੱਚੇ ਜਿਹੜੇ ਆ ਜਿਹੜਾ 50-50 ਲੱਖ ਜਿੱਤਾ ਤੁਸੀਂ ਕਿਹਾ ਜਾ ਕੇ ਦੇਖੇ ਗਏ ਆ ਵੀ ਜਿਹਦੇ ਪਿੱਛੇ ਕਰਜ਼ਾ ਚੜ ਗਿਆ ਉਹਦੀ ਕੁਰਕ ਹੋ ਗਈ ਜ਼ਮੀਨ ਉਹ ਸੜਕ ਤੇ ਆ ਜਾਊਗਾ ਉਹਨੂੰ ਰੋਜ਼ਗਾਰ ਦਾ ਤਰੀਕਾ ਲੱਭ ਕੇ ਦੇਣ ਉਹਨੂੰ ਕੋਈ ਤਰੀਕਾ ਲੱਭਣ ਕਿ ਇਸ ਤਰੀਕੇ ਨਾਲ ਰੋਜ਼ਗਾਰ ਤੁਸੀਂ ਕਰ ਸਕਦੇ ਜੀ ਔਰ ਬੱਚਿਆਂ ਦੀ ਬਿਰਤੀ ਬਣਾਉਣਾ ਇਹ ਕਿ ਬੱਚੇ ਰੋਜ਼ਗਾਰ ਵਾਲੇ ਬਣਨੇ ਹਉਣ ਉਹ ਕਹਿੰਦੇ ਸਰਕਾਰਾਂ ਤੋਂ ਕੰਮ ਨਹੀਂ ਵਾਹਸ ਕਰਕੇ ਸਾਨੂੰ ਇਹ ਚੀਜ਼ਾਂ ਵੇਖਣੀਆਂ ਪੈ ਰਹੀਆਂ ਇਹ ਦੋਵਾਂ ਦੇ ਦੋਵਾਂ ਤਾਂ ਹਾਲਾਤ ਦੇ ਬੀਜੇਪੀ ਦਾ ਵੀ ਗੱਲ ਕਰ ਲੋ ਕਹਿੰਦੇ ਜੇ ਤੁਸੀਂ ਪਿਛਲੇ ਨਹੀਂ ਕੀਤਾ ਤੇ ਇਹ ਵੀ ਉਸੇ ਲਾਈਨ ਦੇ ਉੱਤੇ ਆ ਉਹ ਵੀ ਇਸ਼ਤਿਹਾਰ ਲਾ ਕੇ ਬੜੇ ਖੁਸ਼ ਹੁੰਦੇ ਆ ਤੇ ਇਹ ਵੀ ਇਸ਼ਤਿਹਾਰ ਲਾ ਕੇ ਬੜੇ ਖੁਸ਼ ਹੁੰਦੇ ਮੈਂ ਕਹਿੰਦਾ ਜੇ ਤੁਹਾਡੇ ਕੋਲ ਪਾਵਰ ਹੈ ਨਾ ਭਾਈ ਸਾਹਿਬ ਜੇ ਕਿਸੇ ਨੇ ਨਹੀਂ ਕੀਤਾ ਜੇ ਗਲਤ ਕੀਤਾ ਉਹਨੂੰ ਅੰਦਰ ਦਿਓ ਜੇ ਕਿਸੇ ਨੇ ਨਹੀਂ ਕੀਤਾ ਉਹਨੂੰ ਤੁਸੀਂ ਠੀਕ ਕਰੋ ਤੁਹਾਡੇ ਕੋਲ ਪਾਵਰ ਹੈ ਗਵਰਨਮੈਂਟ ਤੋਂ ਅੜਿ ਗਣ ਕਿੰਨੂੰ ਵੇਟ ਕਰ ਰਹੀ ਆ ਸਾਹਿਬ 104 ਬੰਦੇ ਪਹਿਲੇ ਆਏ 119 ਆ ਰਹੇ ਤੇ ਰੌਲਾ ਇੰਨਾ ਮਚਿਆ 6 ਲੱਖ ਜਿਹੜੇ ਪੰਜਾਬੀ ਨੇ ਕੈਨੇਡਾ ਤੋਂ ਵਾਪਸ ਕਰ ਤੋ ਕਹਿ ਰਿਆ ਵੀ ਅਸੀਂ ਡੀਪੋਟ ਕਰਦੇ ਨੇ ਇਹਨਾਂ ਸਮੱਸਿਆਵਾਂ ਦਾ ਹੱਲ ਕੀ ਏ ਇਹਨਾਂ ਸਮੱਸਿਆਵਾਂ ਦਾ ਹੱਲ ਏ ਵੀ ਸਾਨੂੰ ਸਰਕਾਰ ਬਣਾਉਣ ਦੇ ਨਾਲੋਂ ਸਰਕਾਰ ਬਣ ਤੋਂ ਬਾਅਦ ਜਿਹੜੀ ਆ ਗੱਲਾਂ ਅਸੀਂ ਸਟੇਜਾਂ ਤੋਂ ਕਰਦੇ ਆਂ ਉਹ ਮੇਰਾ ਖਿਆਲ ਹੈ ਵੀ ਵੀਡੀਓ ਲਾਲਾ ਦੁਬਾਰਾ ਵੇਖੋ ਉਹਨਾਂ ਚੀਜ਼ਾਂ ਦੇ ਵਰਕਆਊਟ ਕਰੋ ਤਾਂ ਕਿ ਲੋਕਾਂ ਦਾ ਸਮੱਸਿਆ ਦਾ ਹੱਲ ਹੋਵੇ ਤਾਂ ਕਿ ਤੁਹਾਨੂੰ ਯਾਦ ਰਹੇ ਵੀ ਅਸੀਂ ਕਿਹਾ ਸੀ ਡਰੱਗਸ ਬੰਦ ਕਰਾਵਾਂ ਤੁਹਾਨੂੰ ਯਾਦ ਹੋਵੇ ਲਾਲਨ ਆਰਡਰ ਠੀਕ ਕਰਨ ਦੀ ਤੁਸੀਂ ਗੱਲ ਕਹੀ ਸੀ ਤੁਸੀਂ ਕਿਹਾ ਅੰਮ੍ਰਿਤਸਰ ਦੇ ਚੌਂਕਾ 'ਚ ਖਲੋ ਕੇ ਵੀ ਦੜਾ ਸੱਟਾ ਅੰਮ੍ਰਿਤਸਰ 'ਚ ਨਹੀਂ ਹੋਊਗਾ ਕਿ ਉਹ ਬੰਦ ਹੋ ਗਏ ਇਹਨਾਂ ਦੇ ਕੰਮ ਕਰਨ ਨਾਲ ਹਾਲਾਤ ਆਪਣੇ ਵੀ ਠੀਕ ਹੋ ਜਾਣੇ ਆ ਠੀਕ ਹੈ ਥੈਂਕਿਊ ਜੀ